ਗੁਰਦਾਸਪੁਰ ਦੇ ਬੱਬੇਹਾਲੀ ਪੁਲ ਤੇ ਇੱਕ ਪਰਾਲੀ ਨਾਲ ਭਰੇ ਟਰੈਕਟਰ ਟਰਾਲੀ ਨੂੰ ਅਚਾਨਕ ਅੱਗ ਲੱਗਣ ਕਾਰਨ ਰੋਡ ਦੇ ਉੱਪਰ ਹਫੜਾ ਦਫੜੀ ਮਚ ਗਈ ਅਤੇ ਆਵਾਜਾਈ ਠੱਪ ਹੋ ਗਈ। ਮੌਕੇ ਤੇ ਪਹੁੰਚੇ ਪੁਲਿਸ ਅਧਿਕਾਰੀ ਅਤੇ ਦਮਕਲ ਵਿਭਾਗ ਦੀਆਂ ਗੱਡੀਆਂ ਨੇ ਭਾਰੀ ਮੁਸ਼ੱਕਤ ਤੋਂ ਬਾਅਦ ਟਰਾਲੀ ਤੋਂ ਟਰੈਕਟਰ ਨੂੰ ਵੱਖ ਕੀਤਾ ਅਤੇ ਅੱਗ ਤੇ ਕਾਬੂ ਪਾਇਆ ਗਿਆ। ਇਸ ਦੌਰਾਨ ਕੋਈ ਵੀ ਜਾਨੀ ਨੁਕਸਾਨ ਨਹੀਂ ਹੋਇਆ, ਪਰ ਪਰਾਲੀ ਨਾਲ ਭਰੀ ਟਰਾਲੀ ਸੜ ਕੇ ਸੁਆਹ ਹੋ ਗਈ। ਇੱਕ ਘੰਟੇ ਬਾਅਦ ਅੱਗ ਤੇ ਕਾਬੂ ਪਾਇਆ ਗਿਆ ਤੇ ਆਵਾਜਾਈ ਨੂੰ ਬਹਾਲ ਕਰਵਾਇਆ ਗਿਆ।
ਸਾਨੂੰ ਨਾ ਭਾਈ ਉਹ ਚਾਰ ਵੀਹ ਚਾਰ ਵੀਹ ਤੇ ਫੋਨ ਕੀਤਾ ਜੀ, ਚਾਹੇ ਚਾਰ ਪੱਚੀ ਤੇ ਅਸੀਂ ਇੱਥੇ ਪੁੱਜ ਕੇ ਆ ਕੇ ਮੌਕੇ ਤੇ ਅੱਗ ਤੇ ਕੰਟਰੋਲ ਪਾਇਆ। ਪਿੱਛੋਂ ਟਰਾਲੀ ਆ ਰਹੀ, ਕਿਤੇ ਰਸਤੇ 'ਚ ਇਹਨੂੰ ਅੱਗ ਲੱਗੀ। ਇੱਥੇ ਪੁਲ ਤੇ ਆ ਕੇ ਲੋਕਾਂ ਦੱਸਿਆ ਜਾਂਦਾ ਇੱਥੇ ਖਲਿਆਰ ਇਹ ਬੱਬਿਆ ਯਾਰ ਨਹਿਰ ਵਾਲਾ ਪੁਲ ਹੈ ਜੀ।
ਕੀ ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਉਹਦਾ ਇਹੋ ਸੜਿਆ ਜੀ ਆ ਜਿਹੜਾ ਆਪਣੇ ਪਰਾਲੀ ਦਾ। ਕਦੇ ਪਹੁੰਚ ਗਏ, ਗੱਡੀ ਦਾ ਕੰਟਰੋਲ ਕਰ ਲਿਆ। ਕਣਕ ਆਈ, ਕਣਕ ਦਾ ਬਚਾਅ ਕੀਤਾ ਜੀ। ਕਣਕ, ਕਮਾਦ। ਇੱਕ ਗੱਡੀ ਆਈ ਆ, ਦੂਜੀ ਆ ਰਹੀ ਹੈ ਜੀ।
ਮੇਰਾ ਨਾਂ ਹੀਰਾ ਸਿੰਘ ਹੈ ਜੀ, ਬੱਬੇਹਾਲੀ ਪਿੰਡ ਆ। ਅਸੀਂ ਵੀ ਇੱਥੇ ਬੈਠੇ ਸੀਗੇ ਜਦੋਂ ਮਤਲਬ ਇਹ ਅੱਗ ਲੱਗੀ ਆ, ਤੇ ਅਸੀਂ ਉਸੇ ਵੇਲੇ ਗੱਡੀ ਨੂੰ ਫੋਨ ਕਰਤਾ ਵਾ ਤੇ ਪੰਜ ਮਿੰਟ 'ਚ ਗੱਡੀ ਆ ਗਈ ਆ ਤੇ ਅੱਗ ਤੇ ਕਾਬੂ ਪਾ ਲਿਆ ਗਿਆ ਵਾ ਤੇ ਟਰੈਕਟਰ ਜਿਹੜਾ ਵਾ ਉਹ ਲਾਤਾ ਲਵਾਤਾ ਸੀ ਨਾਲ ਪਰਾਲੀ ਨਾਲ, ਜਿਹੜੀ ਗੱਤਾ ਮਿਲ 'ਚ ਪਰਾਲੀ ਜਾਂਦੀ ਹੈ। ਨੁਕਸਾਨ ਟਰਾਲੀ ਦਾ ਹੋਇਆ ਵਾ, ਟਰੈਕਟਰ ਤੇ ਨਾਲੋਂ ਲੱਥ ਗਿਆ ਤੇ ਉਹ ਡਰਾਈਵਰ ਵੀ ਬਚਾ ਹੋ ਗਿਆ।
ਸੈਫ ਅਲੀ ਬਾਈ ਨਾਮ ਮੇਰਾ, ਸੈਫ ਅਲੀ ਬਾਈ। ਸਠਿਆਲੇ ਭਰੀ ਟਰਾਲੀ ਪਰਾਲੀ ਦੀ ਤੇ ਲੈ ਜਾਣ ਦੇ ਪਠਾਨਕੋਟ ਅੱਗ ਲੱਗ ਗਈ ਮੈਂ ਦੱਸਿਆ ਜੀ।
ਤੇ ਮੌਕੇ ਤੇ ਫਿਰ ਪਹੁੰਚੀ ਫਾਇਰ ਬ੍ਰਿਗੇਡ ਵਗੈਰਾ ਫਿਰ?
ਥੋੜੀ ਲੇਟ ਪਹੁੰਚੀ ਬਾਈ, ਪਹੁੰਚ ਤੇ ਗਈ ਹੈ।
ਕਿੰਨਾ ਕੁ ਨੁਕਸਾਨ ਹੋਇਆ?
ਨੁਕਸਾਨ ਤਾਂ ਬਾਬਾ ਬਾਈ ਡੇਢ ਦੋ ਢਾਈ ਲੱਖ ਦਾ ਹੈ। ਢਾਈ ਕੁ ਲੱਖ ਦੇ ਲੱਗ ਜਾਗੇ।
ਕੀ ਕੀ ਸੜ ਗਿਆ?
ਟਾਇਰ ਸੜ ਗਿਆ ਬਾਈ, ਟਰਾਲਾ, ਪਰਾਲੀ, ਰੱਸੇ।
ਇਹ ਤੁਹਾਡੀ ਆਪਣੀ?
ਨਹੀਂ ਬਾਈ, ਕਿਰਾਏ ਦਾ ਜੀ।